ਤੁਹਾਨੂੰ ਜੇ ਕੋਈ ਗਲਤ ਕਰਨਾ ਨਾ, ਪਿੱਠ ਪਿੱਛੇ ਮਾੜਾ ਬੋਲਦਾ, ਬੋਲਣ ਤੋਂ ਕੋਈ ਗੱਲ ਨਹੀਂ। ਮਾਲਕ ਤਾਂ ਜਾਣਦਾ ਨਾ ਕਿ ਤੁਸੀਂ ਸੱਚੇ ਹੋ। ਦੇਖੋ, ਆਪਾਂ ਸਾਰੀ ਦੁਨੀਆ ਨੂੰ ਚੰਗੇ ਨਹੀਂ ਲੱਗ ਸਕਦੇ, ਇਸ ਲਈ ਆਪਾਂ ਉਹ ਕੰਮ ਕਰੀਏ ਕਿ ਆਪਾਂ ਆਪਣੇ ਮਾਲਕ ਨੂੰ ਚੰਗੇ ਲੱਗੀਏ। ਦੁਨੀਆ ਨੂੰ ਇੰਪ੍ਰੈਸ ਕਰਨ ਦੀ ਲੋੜ ਨਹੀਂ ਕਿ ਤੁਹਾਨੂੰ ਕਿ ਇਹ ਨਾ ਰੁੱਸ ਜੇ, ਉਹ ਨਾ ਰੁੱਸ ਜੇ। ਮਾਲਕ ਨਹੀਂ ਰੁੱਸਣਾ ਚਾਹੀਦਾ, ਜਿਹਦੇ ਹੱਥਾਂ 'ਚ ਸਾਡੀ ਜ਼ਿੰਦਗੀ ਹੈ, ਸਾਡੀ ਰੋਟੀ ਹੈ, ਸਾਡੇ ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਹੈ। ਭੁੱਲ ਭੁਲੇਖੇ ਵੀ ਕਦੀ ਆਪਾਂ ਐਦਾਂ ਦਾ ਕੋਈ ਕੰਮ ਨਾ ਕਰੀਏ ਕਿ ਸਾਡਾ ਰੱਬ ਸਾਡੇ ਤੋਂ ਨਾਰਾਜ਼ ਹੋ ਜੇ। ਦੁਨੀਆ ਛੱਡੋ ਤੁਸੀਂ, ਕੋਈ ਗੱਲ ਨਹੀਂ, ਦੁਨੀਆ ਨਹੀਂ ਸਗੀ ਬਣਦੀ ਕਿਸੇ ਦੀ। ਇਹ ਤਾਂ ਇੱਕ ਕੰਮ ਨਾ ਨਾ ਬਣੇ ਤੇ ਇਹ ਤਾਂ ਰੱਬ ਬਾਰੇ ਵੀ ਗਲਤ ਬੋਲਣ ਲੱਗ ਪੈਂਦੀ ਹੈ। ਸੋ ਦੁਨੀਆ ਪਾਸੇ ਜਾਣਾ ਛੱਡੋ, ਰੱਬ ਦੇ ਪਾਸੇ ਜਾਓ, ਚੰਗੇ ਬਣੋ, ਅੰਦਰੋਂ ਚੰਗੇ ਬਣੋ ਕਿ ਰੱਬ ਦੇ ਪਿਆਰੇ ਹੋਈਏ ਆਪਾਂ, ਕਿ ਮਾਲਕ ਵੇਖ ਕੇ ਵੀ ਕਵੇ ਕਿ ਮੇਰਾ ਬੱਚਾ ਬਹੁਤ ਵਧੀਆ। ਜ਼ਿਆਦਾ ਨਹੀਂ ਸੋਚੀਦਾ ਹੁੰਦਾ, ਸਾਡੇ ਨਾਲ ਸਾਡਾ ਰੱਬ ਹੈਗਾ, ਸਾਨੂੰ ਕਿਸੇ ਦੀ ਕੀ ਲੋੜ ਹੈ। ਕੋਈ ਨਹੀਂ ਤੁਹਾਡੇ ਕੰਮ 'ਚ ਰੁਕਾਵਟਾਂ ਪਾ ਸਕਦਾ, ਕੋਈ ਵਿਘਨ ਨਹੀਂ ਪਾ ਸਕਦਾ, ਕੋਈ ਚਾਹ ਕੇ ਵੀ ਨਹੀਂ ਤੁਹਾਡੇ ਕੰਮ ਰੋਕ ਸਕਦਾ ਜਿਹੜੇ ਮਾਲਕ ਨੇ ਸੋਚੇ ਆ। ਸੋ ਟੈਨਸ਼ਨ ਨਾ ਲਿਆ ਕਰੋ। ਸਾਡਾ ਯਾਰ ਦੋਸਤ ਰਿਸ਼ਤੇਦਾਰ ਸਭ ਕੁਝ ਮਾਲਕ ਹੈ, ਆਪਾਂ ਤਾਂ ਸਭ ਕੁਝ ਆਪਣੇ ਰੱਬ ਨੂੰ ਹੀ ਮੰਨਣਾ। ਸਾਨੂੰ ਨਹੀਂ ਲੋੜ ਹੈਗੀ ਆਪਾਂ ਕਿਸੇ ਨੂੰ ਜਾ ਕੇ ਆਪਣਾ ਦੁੱਖ ਸੁਣਾਈਏ। ਸਾਡੇ ਕੋਲ ਤਾਂ ਸੁਣਨ ਲਈ ਸਾਡਾ ਮਾਲਕ ਸਾਕਸ਼ਾਤ ਬੈਠਾ ਹੈ। ਆਪਣੇ ਗੁਰੂ ਦੇ ਨਾਲ ਗੱਲਾਂ ਕਰਿਆ ਕਰੋ, ਗੁਰੂ ਨੂੰ ਆਪਣਾ ਦੋਸਤ ਬਣਾਓ। ਤੁਹਾਡੀ ਜ਼ਿੰਦਗੀ ਦੀਆਂ ਸੌ ਪਰਸੈਂਟ ਟੈਨਸ਼ਨਾਂ ਖਤਮ ਹੋ ਜਾਣਗੀਆਂ ਜੇ ਤੁਸੀਂ ਆਪਣੇ ਗੁਰੂ ਨਾਲ ਰਿਸ਼ਤਾ ਪੱਕਾ ਕਰ ਲਿਆ ਤੇ। ਗੁਰੂ ਤੋਂ ਵੱਡਾ ਕੁਝ ਨਹੀਂ ਜੇਗਾ ਤੇ ਸਭ ਕੁਝ।